ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਐਸੇ ਘਿਓ ਦੇ ਬਾਰੇ ਜੋ ਸਾਲਾਂ ਤੋਂ ਘਰਾਂ ਦੇ ਵਿੱਚ ਵਰਤਿਆ ਜਾ ਰਿਹਾ ਹੈ, Dalda ਘਿਓ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਸਾਡੀ ਸਿਹਤ ਦੇ ਲਈ ਕਿੰਨਾ ਖਤਰਨਾਕ ਹੈ? ਚਲੋ ਜਾਣਦੇ ਹਾਂ Dalda ਘਿਓ ਦਾ ਅਸਲ ਸੱਚ। Dalda ਘਿਓ ਅਸਲ ਦੇ ਵਿੱਚ ਦੁੱਧ ਤੋਂ ਬਣਿਆ ਦੇਸੀ ਘਿਓ ਨਹੀਂ ਹੁੰਦਾ। ਇਹ ਵੈਜੀਟੇਬਲ ਆਇਲ ਨੂੰ ਹਾਈਡਰੋਜੀਨੇਸ਼ਨ ਕਰਕੇ ਤਿਆਰ ਕੀਤਾ ਜਾਂਦਾ ਹੈ ਤਾਂ ਜੋ ਇਹ ਤੇਲ ਜੰਮ ਕੇ ਘੀ ਵਰਗਾ ਲੱਗੇ। ਸੁਣਨ ਵਿੱਚ ਘੀ, ਪਰ ਅਸਲ ਦੇ ਵਿੱਚ ਇਹ ਇੱਕ ਆਰਟੀਫਿਸ਼ੀਅਲ ਪ੍ਰੋਡਕਟ ਹੈ। ਇਸ ਦੇ ਨੁਕਸਾਨ। ਸਭ ਤੋਂ ਪਹਿਲਾ ਨੁਕਸਾਨ trans fats. Dalda ਘਿਓ ਦੇ ਵਿੱਚ trans fats ਹੁੰਦੇ ਹਨ ਜੋ ਸਾਡੇ ਬੈਡ ਕੋਲੈਸਟਰੋਲ ਨੂੰ ਵਧਾਉਂਦੇ ਹਨ ਅਤੇ ਗੁੱਡ ਕੋਲੈਸਟਰੋਲ ਨੂੰ ਘਟਾਉਂਦੇ ਹਨ। ਇਸ ਕਰਕੇ ਦਿਲ ਦੀਆਂ ਬਿਮਾਰੀਆਂ, ਹਾਰਟ ਅਟੈਕ ਤੇ ਸਟ੍ਰੋਕ ਦਾ ਖਤਰਾ ਹੋਰ ਵੀ ਵੱਧ ਜਾਂਦਾ ਏ। ਦੂਸਰਾ ਨੁਕਸਾਨ saturated fats. Dalda ਵਿੱਚ ਸੈਚੂਰੇਟਡ ਫੈਟਸ ਵੀ ਜ਼ਿਆਦਾ ਹੁੰਦੇ ਹਨ ਜੋ ਬਲੱਡ ਪ੍ਰੈਸ਼ਰ ਵਧਾਉਂਦੇ ਹਨ ਅਤੇ ਆਰਟਰੀਜ਼ ਬਲੌਕ ਕਰ ਦਿੰਦੇ ਹਨ। ਤੇ ਤੀਸਰਾ ਨੋ ਨਿਊਟ੍ਰੀਸ਼ਨਸ। ਦੇਸੀ ਘਿਓ ਦੇ ਵਿੱਚ ਵਿਟਾਮਿਨਸ A, D, E ਹੁੰਦੇ ਹਨ, ਪਰ Dalda ਵਿੱਚ ਕੋਈ ਵੀ ਨੈਚੁਰਲ ਨਿਊਟ੍ਰੀਐਂਟਸ ਨਹੀਂ ਹੁੰਦੇ। ਇਹ ਸਿਰਫ ਐਮਪਟੀ ਕੈਲੋਰੀਜ਼ ਦਿੰਦਾ ਹੈ। Dalda ਘਿਓ ਦੀ ਰੋਜ਼ਾਨਾ ਵਰਤੋਂ ਨਾਲ obesity, diabetes, fatty liver, inflammation ਤੇ ਮੈਟਾਬੋਲਿਕ ਸਿੰਡਰੋਮ ਵਰਗੀਆਂ ਬਿਮਾਰੀਆਂ ਦਾ ਖਤਰਾ ਕਈ ਗੁਣਾ ਵੱਧ ਜਾਂਦਾ ਹੈ। ਸਾਫ਼ ਸ਼ਬਦਾਂ ਦੇ ਵਿੱਚ ਕਹੀਏ ਤਾਂ Dalda ਘਿਓ ਤੁਹਾਡੀ ਜ਼ਿੰਦਗੀ ਨੂੰ ਹੌਲੀ-ਹੌਲੀ ਜ਼ਹਿਰ ਬਣਾ ਦਿੰਦਾ ਹੈ। ਤਾਂ ਫਿਰ ਸਵਾਲ ਇਹ ਆਉਂਦਾ ਹੈ, ਕੀ ਖਾਈਏ ਤੇ ਕੀ ਨਾ ਖਾਈਏ? ਸਭ ਤੋਂ ਪਹਿਲਾਂ ਦੇਸੀ ਘਿਓ ਦੀ ਵਰਤੋਂ ਕਰੋ ਜੋ ਦੁੱਧ ਤੋਂ ਬਣਿਆ ਹੁੰਦਾ ਹੈ ਅਤੇ ਜਿਸ ਵਿੱਚ ਵਿਟਾਮਿਨ ਤੇ ਹੈਲਦੀ ਫੈਟਸ ਹੁੰਦੇ ਹਨ। ਕੋਲਡ ਪ੍ਰੈਸ਼ਰਡ ਆਇਲਸ ਜਿਵੇਂ ਮਸਟਰਡ ਆਇਲ, Olive oil ਤੇ ਗਰਾਊਂਡਨਟ ਆਇਲ ਤੇ ਕੋਕੋਨਟ ਆਇਲ, ਇਹ ਐਨਰਜੀ ਵੀ ਦਿੰਦੇ ਹਨ ਅਤੇ ਡਾਈਜੈਸ਼ਨ ਲਈ ਵੀ ਚੰਗੇ ਹੁੰਦੇ ਹਨ। ਇਹ ਸਭ ਚੋਣਾਂ Dalda ਘਿਓ ਨਾਲੋਂ ਕਈ ਗੁਣਾ ਸੇਫ ਤੇ ਹੈਲਦੀ ਹਨ। ਦੋਸਤੋ, Dalda ਘਿਓ ਸਿਰਫ ਇੱਕ ਸਸਤਾ ਸਬਸਟੀਟਿਊਟ ਹੈ, ਪਰ ਇਸ ਦੀ ਕੀਮਤ ਸਾਡੀ ਸਿਹਤ ਨੂੰ ਚੁਕਾਉਣੀ ਪੈਂਦੀ ਹੈ। ਤਾਂ ਸਭ ਤੋਂ ਪਹਿਲਾਂ ਫੈਸਲਾ ਕਰੋ, ਦੇਸੀ ਘਿਓ ਤੇ ਹੈਲਦੀ ਆਇਲਸ ਵਰਤੋ ਤੇ Dalda ਘਿਓ ਨੂੰ ਬਾਏ ਬਾਏ ਕਹੋ। ਜੇ ਤੁਹਾਨੂੰ ਇਹ ਜਾਣਕਾਰੀ ਲਾਭਦਾਇਕ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਹੋਰ ਲੋਕ ਵੀ Dalda ਘਿਓ ਦੇ ਨੁਕਸਾਨਾਂ ਤੋਂ ਬਚ ਸਕਣ। ਸਿਹਤ ਹੀ ਸਭ ਤੋਂ ਵੱਡੀ ਦੌਲਤ ਹੈ।